Good morning everyone. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਮੈਂ ਤਹਿ ਦਿਲ ਨਾਲ ਧੰਨਵਾਦ ਕਰਦੀ ਹਾਂ ਕਿ ਤੁਸੀਂ ਕੱਲ ਮੇਰੇ ਸਾਰਿਆਂ ਨੇ ਮੇਰੀ ਹੈਲਥ ਲਈ ਮੈਨੂੰ ਬੈਸਟ ਵਿਸ਼ਿਜ਼ ਦਿੱਤੀਆਂ ਔਰ ਮੇਰੀ ਰਿਕਵਰੀ ਹੋ ਰਹੀ ਹੈ। ਪਰ ਮੈਂ ਹਮੇਸ਼ਾ ਤੋਂ ਮੰਨਿਆ ਹੈ ਕਿ ਸਾਡੀ ਗੁਰੂ ਦੀ ਬਾਣੀ ਵੀ ਇਹੋ ਕਹਿੰਦੀ ਹੈ ਕਿ ਤੂੰ ਸਰਬੱਤ ਦਾ ਭਲਾ ਮੰਗ, ਮੈਂ ਤੇਰਾ ਭਲਾ ਕਰਾਂਗਾ। ਮੇਰਾ ਇਸ ਚੀਜ਼ ਵਿੱਚ ਬਹੁਤ ਬਿਲੀਵ ਹੈ। ਪਰ ਮੈਨੂੰ ਇੱਕ ਚੀਜ਼ ਜਿਹੜੀ ਅੰਨਾ ਲੜਕੀ ਦੀ ਹੈਲਥ ਨੂੰ ਲੈ ਕੇ ਕਿ ਜਿਸ ਦੀ ਡੈਥ ਹੋ ਗਈ workload ਦੇ ਕਾਰਨ, ਅੱਜ ਟਾਈਮਸ ਆਫ ਇੰਡੀਆ ਵਿੱਚ ਵੀ HCL company ਦੇ ਪਹਿਲੇ CEO mister Nair ਨੇ ਵੀ ਇੱਕ ਬੜਾ ਅੱਛਾ ਐਕਸਪਲੇਨ ਕੀਤਾ ਹੈ ਕਿ ਕਿਸ ਤਰ੍ਹਾਂ ਫਰੈਸ਼ਰਸ ਉੱਤੇ, ਜਿਹੜੇ ਬੱਚੇ ਫਰੈਸ਼ਰਸ ਹੁੰਦੇ ਨੇ, ਹਾਰਡ ਉਹਨਾਂ ਦੀ ਪ੍ਰੈਪਰੇਸ਼ਨ ਉੱਤੇ, ਉਹਨਾਂ ਦੀ ਜਿਹੜੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੁੰਦੀ ਹੈ, ਕਿਸ ਤਰ੍ਹਾਂ ਇੰਨਾ ਕੁ ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾ ਦਿੱਤਾ ਜਾਂਦਾ ਹੈ। ਬੜੀ ਓਨੈਸਟੀ ਦੇ ਨਾਲ ਫਾਰਮਰ HCL company ਦੇ CEO ਵਿਨੀਤ ਨਾਇਰ, ਉਹਨਾਂ ਨੇ ਜਿਹੜਾ ਇੱਕ ਬੜਾ ਹੀ ਆਪਣਾ ਇੱਕ ਆਰਟੀਕਲ ਟਾਈਮਸ ਆਫ ਇੰਡੀਆ 'ਚ ਬਰੀਫ ਕੀਤਾ ਹੈ ਕਿ ਕਿਸ ਤਰ੍ਹਾਂ workload ਉਹਨਾਂ ਦੇ ਉੱਤੇ, ਉਹਨਾਂ ਦਾ ਕਹਿਣਾ ਹੈ ਕਿ 35% stroke ਦੀ ਪ੍ਰੋਬਲਮਸ ਨੂੰ ਇਨਕਰੀਜ਼ ਕਰ ਦਿੰਦਾ ਹੈ ਔਰ 17% ਹਾਰਟ ਪ੍ਰੋਬਲਮ ਹੋਣ ਦੀ ਬੱਚਿਆਂ ਨੂੰ ਸੰਭਾਵਨਾ ਰਹਿੰਦੀ ਹੈ ਲਗਾਤਾਰ ਲਗਾਤਾਰ ਕੰਮ ਕਰਦੇ ਹੋਏ। ਪਰ ਉਹਨਾਂ ਦਾ ਇਹ ਮੰਨਣਾ ਹੈ ਕਿ ਇਹ ਸਭ ਆਪਣੀ ਹੈਲਥ ਤੋਂ ਉੱਪਰ ਇਹ ਕੁਝ ਨਹੀਂ ਹੈ। ਬੱਚਿਆਂ ਨੂੰ, ਸਾਡੇ ਯੂਥ ਨੂੰ ਇਹਦੇ ਤੇ ਗੌਰ ਕਰਨ ਦੀ ਜ਼ਰੂਰਤ ਹੈ। ਪਰ ਮੇਰਾ ਇਹ ਮੰਨਣਾ ਹੈ, ਇਹ ਫਾਰਮਰ CEO ਨੇ ਕੰਪਨੀ ਦੇ, ਜਦੋਂ ਕੰਪਨੀ ਦੀ ਸੀਟ ਤੇ ਤੁਸੀਂ ਬੈਠੇ ਹੁੰਦੇ ਹੋ, ਕਿਆ ਮਲਟੀਨੈਸ਼ਨਲ ਕੰਪਨੀਆਂ ਨੇ ਕਦੀ ਇਸ ਚੀਜ਼ ਨੂੰ ਗੌਰ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡੇ ਬੱਚਿਆਂ ਉੱਤੇ ਕਿੰਨਾ ਪ੍ਰੈਸ਼ਰ ਹੈ? ਕਿ ਅਸੀਂ ਉਹਨਾਂ ਦੀ ਹੈਲਥ ਦੇ ਬਾਰੋਂ ਵੀ ਕੰਪਨੀ ਇੰਨਾ ਕੰਮ ਲੈ ਰਹੀ ਹੈ, ਕਿਆ ਅਸੀਂ ਕਿਸੇ ਦੇ ਨਾਲ, ਕਿਸੇ ਵੱਡੇ ਹਸਪੀਟਲ ਨਾਲ, ਕਿਆ ਕਿਸੇ ਹੈਲਥ ਗਵਰਨਮੈਂਟ ਦੇ ਹੈਲਥ ਸੈਕਟਰ ਦੇ ਨਾਲ ਐਸੋਸੀਏਟ ਆ ਆਪਣੇ ਸਾਰੇ EMPLOYEES ਦੇ ਹੈਲਥ ਚੈੱਕਅਪ ਲਈ? ਬੇਸ਼ੱਕ ਇੰਸ਼ੋਰੈਂਸ ਹੁੰਦੀਆਂ ਨੇ, ਪਰ ਜਿਹੜਾ workload ਦਾ ਪ੍ਰੈਸ਼ਰ ਹੈ। ਕੱਲ ਮੇਰੇ ਨਾਲ ਕਮਿਸ਼ਨ ਵਿੱਚ ਇੱਕ ਬੜੇ ਸੀਨੀਅਰ ਆਫੀਸਰ ਮੇਰੇ ਨਾਲ ਕੰਮ ਕਰਦੇ ਰਹੇ, ਉਹਨਾਂ ਦੀ ਦੋਨੋਂ ਬੇਟੀਆਂ ਚਾਰਟਰਡ ਅਕਾਊਂਟੈਂਟ ਨੇ, ਪਿਛਲੇ 10 ਸਾਲ ਤੋਂ ਦਿੱਲੀ 'ਚ ਮੈਰਿਡ ਨੇ। ਜਿੰਨੀ ਤਾਰੀਫ ਕੀਤੀ ਜਾਏ ਉਹਨਾਂ ਦੀ ਬੱਚੀਆਂ ਦੀ ਹਲੀਮੀ ਦੀ, ਲਿਆਕਤ ਦੀ, ਘੱਟ ਹੈ, ਕਿਉਂਕਿ ਮੇਰਾ ਪਰਸਨਲ ਬੌਂਡ ਹੈ ਬੱਚਿਆਂ ਨਾਲ। ਉਹਦੇ ਪਾਪਾ ਨਾਲ ਕੱਲ ਮੇਰੀ ਗੱਲ ਹੋ ਰਹੀ ਸੀ, ਕਿਉਂਕਿ ਇਹੋ ਜਿਹੇ ਸੋਸ਼ਲ ਪ੍ਰੋਬਲਮਸ ਤੇ ਅਸੀਂ ਬਹੁਤ ਡਿਸਕਸ ਕਰਦੇ ਰਹਿੰਦੇ ਹਾਂ। ਮੇਰੀ ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਕਿਹਾ, ਬਿਟੀਆ ਨਾਲ ਗੱਲ ਹੋਈ, ਬਿਟੀਆ ਨੇ ਦੱਸਿਆ ਕਿ ਪਾਪਾ, ਮੈਂਨੇ ਅਭੀ ਲਾਸਟ ਵੀਕ ਹੀ, ਉਹਨਾਂ ਦਾ ਛੋਟਾ ਜਿਹਾ ਬੱਚਾ ਹੈ, ਮੈਂ ਆਪਣੀ ਕੰਪਨੀ ਨੂੰ ਗਰੁੱਪ ਕਾਲ ਕਰਕੇ ਕਿਹਾ ਸੀਨੀਅਰਸ ਨੂੰ ਕਿ ਮੈਂ 8 ਵਜੇ ਤੋਂ ਬਾਅਦ ਕੰਮ ਨਹੀਂ ਕਰਾਂਗੀ, ਮੇਰਾ ਛੋਟਾ ਬੱਚਾ ਹੈ, ਮੈਂ ਆਪਣਾ ਘਰ ਵੀ ਦੇਖਣਾ, ਮੈਂ ਆਪਣੀ ਮੈਂਟਲ ਹੈਲਥ ਵੀ ਦੇਖਣੀ ਹੈ। ਔਰ ਕੰਪਨੀ ਦੇ ਸੀਨੀਅਰਸ ਨੇ ਇਸ ਚੀਜ਼ ਨੂੰ ਐਗਰੀ ਕੀਤਾ, ਐਪਰੀਸ਼ੀਏਟ ਕੀਤਾ ਔਰ ਐਕਸੈਪਟ ਕੀਤਾ। ਉਹ ਬੱਚੀ ਦਾ ਕਹਿਣਾ ਸੀ, ਉਹਨਾਂ ਦੀ ਬਿਟੀਆ ਦਾ, ਕਿ ਜਿਹੜੇ ਫਰੈਸ਼ਰਸ ਹੁੰਦੇ ਨੇ, ਆਪਣਾ ਅੱਛਾ ਕੰਮ ਦਿਖਾਉਣ ਦੀ ਵੀ ਉਹਦੇ ਵਿੱਚ ਆਪਣਾ ਇੱਕ ਅੱਛਾ ਉਹ ਇੰਪ੍ਰੈਸ਼ਨ ਪਾਉਣ ਦੀ ਉਹਦੇ ਵਿੱਚ ਵੀ ਆਪਣੀ ਹੈਲਥ ਨੂੰ ਇਗਨੋਰ ਕਰਦੇ, ਜੋ ਕਿ ਬਿਲਕੁਲ ਵੀ ਅੱਛਾ ਨਹੀਂ ਹੈ ਯੂਥ ਲਈ। ਹੈ ਜਾਨ ਹੈ ਤੇ ਜਹਾਨ ਹੈ, ਹੈਲਥ ਹੈ ਤੇ ਸਭ ਕੁਝ ਹੈ। ਤੇ ਤੁਹਾਨੂੰ ਇਸ ਚੀਜ਼ ਨੂੰ ਧਿਆਨ ਰੱਖਣਾ ਪਏਗਾ। ਇਹ ਬਹੁਤ ਹੀ ਸੀਰੀਅਸ ਮੈਟਰ ਹੈ, ਜਿਹਦੇ ਤੇ ਅੱਜ ਤੱਕ ਅਸੀਂ ਸੋਚਿਆ ਹੀ ਨਹੀਂ, ਜਿਹਦੇ ਤੇ ਗੌਰ ਹੀ ਨਹੀਂ ਕੀਤਾ, ਜਿਹਦੇ ਤੇ ਕੰਮ ਹੀ ਨਹੀਂ ਕੀਤਾ ਜਾ ਰਿਹਾ। ਮੈਂਟਲ ਹੈਲਥ ਨਾਲ ਕੰਸਰਨ ਹੈ ਬਹੁਤ ਜ਼ਿਆਦਾ। ਬਹੁਤ ਸਾਰੀਆਂ ਟੀਚਰਸ ਦੇ ਵੀ ਮੈਨੂੰ ਕੱਲ੍ਹ ਮੈਸੇਜ ਆਏ, ਸਕੂਲਾਂ 'ਚ ਵੀ ਬਰਡਨ, ਹਸਪੀਟਲਾਂ 'ਚ ਵੀ ਡਾਕਟਰਸ ਤੇ ਨਰਸਾਂ ਤੇ ਟਾਰਗੇਟ ਪੂਰਾ ਕਰਨ ਦਾ ਜਿਹੜਾ ਇੱਕ ਬਰਡਨ ਹੈ, ਉਹ ਵੀ ਇੱਕ ਬੜਾ ਹੀ ਇੱਕ ਟਰੋਮਾ ਹੈ ਹਰ ਇਨਸਾਨ ਵਾਸਤੇ। ਮੈਂ ਤੇ ਇਹ ਮੰਨਦੀ ਹਾਂ ਕਿ ਘਰ ਵਿੱਚ ਜਿਹੜੀ ਇੱਕ ਔਰਤ ਹਾਊਸ ਵਾਈਫ ਹੈ, ਉਹਦੇ ਵਾਸਤੇ ਵੀ ਉਹਦੀ ਲਾਈਫ ਅੱਜ ਕੱਲ੍ਹ ਇੱਕ ਥ੍ਰੈਟ ਬਣਦੀ ਜਾ ਰਹੀ ਹੈ। ਸਵੇਰ ਤੋਂ ਜੂ ਲੱਗੀ ਹੁੰਦੀ ਹੈ, ਹਸਬੰਡ ਨੂੰ ਬ੍ਰੇਕਫਾਸਟ ਦੇ, ਬੱਚਿਆਂ ਨੂੰ ਬ੍ਰੇਕਫਾਸਟ ਦੇ, ਘਰ ਦੇ ਕੰਮ ਨਿਪਟਾ, ਟਰੋਮਾ ਵਿੱਚ ਹੀ ਉਹਦੀ ਲਾਈਫ ਰਹਿੰਦੀ ਹੈ, ਕਰਨਾ ਹੈ ਕਰਨਾ, ਔਰ ਆਪਣੀ ਹੈਲਥ ਨੂੰ ਇਗਨੋਰ ਕਰਦੀ ਹੈ। ਹਾਊਸ ਵਾਈਫ ਦੀ ਲਾਈਫ ਨੂੰ ਵੀ ਬਹੁਤ ਵੱਡਾ ਥ੍ਰੈਟ ਹੈ ਕਿ ਕਿੰਨੀਆਂ ਅੱਜ ਕੱਲ੍ਹ ਜਿਹੜੀਆਂ cancer, cervical cancer, before menopause, menopause ਤੋਂ ਬਾਅਦ ਕਿੰਨੀਆਂ ਪ੍ਰੋਬਲਮਸ ਲੇਡੀਜ਼ ਨੂੰ ਹੋ ਰਹੀਆਂ ਨੇ, ਜਿਹਦੇ ਤੇ ਅਸੀਂ ਅਨਮੂਲਨ ਲੋਕ, ਗ੍ਰਸਤੀ ਵਾਲੇ ਲੋਕ ਵੀ ਗੌਰ ਹੀ ਨਹੀਂ ਕਰਦੇ। ਤੇ ਮੇਰਾ ਕੰਸਰਨ ਇਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਹੈ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਇਹਨਾਂ ਚੀਜ਼ਾਂ ਦੀ ਤਰਫ ਕੋਈ ਗੌਰ ਹੀ ਨਹੀਂ ਕਰਦਾ, ਕੋਈ ਧਿਆਨ ਹੀ ਨਹੀਂ ਦੇਣਾ ਚਾਹੁੰਦਾ। ਤੇ ਮੈਂ ਯੂਥ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪਲੀਜ਼, ਮਾਂ-ਬਾਪ ਦੇ ਸੁਪਨੇ ਹੋ ਤੁਸੀਂ, ਪੇਰੈਂਟਸ ਆਪਣੇ ਆਪਣੇ ਸੁਪਨੇ ਵੇਚ ਕੇ ਤੁਹਾਡੇ ਲਈ ਤੁਹਾਨੂੰ ਪੜ੍ਹਾਇਆ ਲਿਖਾਇਆ, ਇੰਡੀਪੈਂਡੈਂਟ ਬਣਾਇਆ, ਖੜਾ ਕੀਤਾ ਹੈ। ਪਰ ਅਗਰ ਤੁਸੀਂ ਫਿਟ ਰਹੋਗੇ ਤੇ ਆਪਣੇ ਪੇਰੈਂਟਸ ਦਾ ਧਿਆਨ ਰੱਖੋਗੇ। ਅਗਰ ਤੁਸੀਂ ਆਪਣੀ ਹੈਲਥ ਨੂੰ ਇਗਨੋਰ ਕਰੋਗੇ, ਬਿਲਕੁਲ ਕੰਪਰੋਮਾਈਜ਼ ਨਾ ਕਰੋ। ਉਮੀਦ ਕਰਦੀ ਹਾਂ ਤੁਸੀਂ ਮੇਰਾ ਇਹ ਮੈਸੇਜ ਅੱਗੇ ਪਹੁੰਚਾਉਣ ਵਿੱਚ, ਜਿਹੜੇ ਬੱਚੇ ਆਪਣੀ ਹੈਲਥ ਨੂੰ ਇਗਨੋਰ ਕਰ ਰਹੇ ਨੇ, ਆਪਣੀ ਬਾਉਂਡਰੀਜ਼ ਨੂੰ, ਆਪਣੀ ਹੈਲਥ ਬਾਉਂਡਰੀਜ਼ ਨੂੰ ਕ੍ਰੋਸ ਕਰ ਰਹੇ ਨੇ, ਮੇਰੀ ਮਦਦ ਕਰੋਗੇ। ਔਰ ਤੁਹਾਡਾ ਕੀ ਕਹਿਣਾ ਹੈ, ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। Thank you so much.